ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ pendu zindagi ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਕੜਾਹ ਪ੍ਰਸ਼ਾਦ। ਇਹ ਅਸੀਂ ਤਿੰਨ ਮੇਲ ਦਾ ਕੜਾਹ ਪ੍ਰਸ਼ਾਦ ਬਣਾ ਕੇ ਤਿਆਰ ਕਰਾਂਗੇ। ਇਸ ਨੂੰ ਤਿੰਨ ਮੇਲ ਦਾ ਕੜਾਹ ਪ੍ਰਸ਼ਾਦ ਕਿਉਂ ਕਿਹਾ ਜਾਂਦਾ, ਇਹ ਵੀ ਆਪਾਂ ਤੁਹਾਨੂੰ ਅੱਗੇ ਜਾ ਕੇ ਵੀਡੀਓਜ਼ ਦੇ ਵਿੱਚ ਦੱਸਦੇ ਹਾਂ। ਤੇ ਸਾਰੇ ਜਣੇ ਟਰਾਈ ਕਰਕੇ ਜ਼ਰੂਰ ਵੇਖਿਓ ਘਰ ਵਿੱਚ। ਤੇ ਬਹੁਤ ਹੀ ਵਧੀਆ ਜੋ ਪ੍ਰਸ਼ਾਦ ਹੈ ਆਪਾਂ ਬਣਾ ਕੇ ਤਿਆਰ ਕੀਤਾ। ਤੇ ਇੱਧਰ ਆਪਾਂ ਲੈ ਲਈ ਸਮੱਗਰੀ। ਇਹ ਸਾਰੀ ਸਮੱਗਰੀ ਦੇ ਨਾਲ ਜਾਂ ਰਸਤ ਦੇ ਨਾਲ ਆਪਾਂ ਜੋ ਪ੍ਰਸ਼ਾਦ ਬਣਾ ਕੇ ਤਿਆਰ ਕਰਾਂਗੇ। ਇਹ ਆਪਾਂ ਲਿਆ ਜੀ ਇੱਕ ਕੌਲੀ ਦੇਸੀ ਘਿਓ ਦੀ। ਇਹ ਦੇਸੀ ਘਿਓ ਦੀ ਪੂਰੀ ਕੌਲੀ ਭਰ ਕੇ ਲੈ ਲਈਏ। ਉਸ ਦੀ ਬਰਾਬਰ ਮਾਤਰਾ ਦੇ ਵਿੱਚ ਅਸੀਂ ਲੈ ਲਈਏ ਖੰਡ ਤੇ ਆਟਾ। ਇਹ ਤਿੰਨ ਚੀਜ਼ਾਂ ਆਪਾਂ ਬਿਲਕੁਲ ਬਰਾਬਰ ਦੀਆਂ ਲਈਆਂ ਨੇ, ਤਾਂ ਹੀ ਇਸ ਨੂੰ ਤਿੰਨ ਮੇਲ ਦਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਕਿਹਾ ਜਾਂਦਾ। ਤੇ ਇਹ ਅਸੀਂ ਲੈ ਲਿਆ ਜੀ ਡਰਾਈ ਫਰੂਟ ਸਾਰਾ। ਅਸੀਂ ਅੱਧੀ ਕੌਲੀ ਪਹਿਲਾਂ ਕੜਾਹੀ ਗਰਮ ਕਰ ਲਈਏ ਤੇ ਅੱਧੀ ਕੌਲੀ ਅਸੀਂ ਦੇਸੀ ਘਿਓ ਦੀ ਵਿੱਚ ਪਾਵਾਂਗੇ। ਇੱਕੇ ਵਾਰੀ ਆਪਾਂ ਦੇਸੀ ਘਿਓ ਸਾਰਾ ਵਿੱਚ ਨਹੀਂ ਪਾਉਣਾ। ਤੇ ਇਸ ਨੂੰ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਘਿਓ ਨੂੰ ਜਦੋਂ ਗਰਮ ਹੋ ਗਿਆ, ਪੂਰਾ ਧੂਏਂਦਾਰ ਵੀ ਨਹੀਂ ਕਰਨਾ, ਸਿਰਫ ਇੱਕ ਮੈਲਟ ਕਰ ਲੈਣਾ ਘਿਓ ਨੂੰ ਗਰਮ ਕਰਕੇ। ਤੇ ਵਿੱਚ ਆਪਾਂ ਪਾਤਾ ਕਣਕ ਦਾ ਆਟਾ। ਆਟੇ ਨੂੰ ਚੰਗੀ ਤਰ੍ਹਾਂ ਛਾਣ ਲਿਓ। ਛਾਣ ਕੇ ਤੇ ਆਪਾਂ ਬਰਾਬਰ ਮਾਤਰਾ ਦਾ ਹੀ ਵਿੱਚ ਆਟਾ ਪਾਤਾ। ਤੇ ਜਦੋਂ ਆਟਾ ਘਿਓ ਦੇ ਵਿੱਚ ਮਿਕਸ ਹੋ ਜਾਏਗਾ ਚੰਗੀ ਤਰ੍ਹਾਂ, ਤੇ ਬਾਕੀ ਦਾ ਬਚਿਆ ਘਿਓ ਆਪਾਂ ਹੌਲੀ ਹੌਲੀ ਕਰਕੇ ਵਿੱਚ ਪਾਉਂਦੇ ਜਾਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਦਾਣੇਦਾਰ ਤੇ ਵਧੀਆ ਜੋ ਆਪਣਾ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੋਏਗਾ। ਲਓ ਜੀ, ਵਿੱਚ ਆਪਾਂ ਹੋਰ ਵਿੱਚ ਘਿਓ ਐਡ ਕਰਤਾ। ਇਸੇ ਤਰੀਕੇ ਨਾਲ ਹੀ ਜਿਵੇਂ ਜਿਵੇਂ ਆਟਾ ਆਪਣਾ ਭੁੱਜਦਾ ਜਾਏਗਾ, ਜੋ ਗੈਸ ਦੀ ਫਲੇਮ ਹੈ ਉਸ ਨੂੰ ਮੀਡੀਅਮ ਰੱਖਿਓ, ਜ਼ਿਆਦਾ ਤੇਜ਼ ਨਹੀਂ ਕਰਨੀ। ਤੇ ਭੁੱਜਦਾ ਜਾਏਗਾ ਤੇ ਨਾਲ ਦੀ ਨਾਲ ਹੀ ਆਪਾਂ ਵਿੱਚ ਘਿਓ ਨੂੰ ਐਡ ਕਰਦੇ ਜਾਵਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਸਾਰਾ ਘਿਓ ਵਿੱਚ ਪਾ ਦਿਆਂਗੇ। ਤੇ ਤਿੰਨ ਮੇਲ ਦਾ ਜੋ ਕੜਾਹ ਪ੍ਰਸ਼ਾਦ ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ। ਆਮ ਤੌਰ ਤੇ ਆਪਣੇ ਘਰਾਂ ਦੇ ਵਿੱਚ ਬਣਾ ਕੇ ਤਿਆਰ ਕੀਤਾ ਜਾਂਦਾ। ਜਦੋਂ ਵੀ ਆਪਾਂ ਗੁਰਦੁਆਰੇ ਦੇਗ ਲੈ ਕੇ ਜਾਣੀ ਹੁੰਦੀ ਆ, ਜਾਂ ਫਿਰ ਸੰਗਰਾਂਦ ਵਾਲੇ ਦਿਨ ਘਰ ਦੇ ਵਿੱਚ ਬੀਬੀਆਂ ਨੇ ਜੋ ਬਣਾ ਕੇ ਤਿਆਰ ਕਰਦੀਆਂ ਨੇ। ਆਮ ਆਪਣੇ ਘਰਾਂ ਵਿੱਚ ਜ਼ਰੂਰ ਇਹ ਬਣਾ ਕੇ ਸ਼ੁਰਾਂ ਤੋਂ ਜੁਗਾਂ ਜੁਗਾਂ ਤੋਂ ਬਣਦਾ ਆ ਰਿਹਾ। ਤੇ ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ, ਹਿਲਾਉਣਾ ਬੰਦ ਨਹੀਂ ਕਰਨਾ। ਕੜਛੀ ਨੂੰ ਲਗਾਤਾਰ ਚਲਾਉਂਦੇ ਰਹੋ ਤੇ ਨਾਲ ਦੀ ਨਾਲ ਹੀ ਜੋ ਨੀਚੇ ਥੋੜ੍ਹਾ ਬਹੁਤਾ ਲੱਗਦਾ ਜਾਂਦਾ ਉਸ ਨੂੰ ਵੀ ਲਾਹੁੰਦੇ ਜਾਓ। ਤੇ ਇਸੇ ਤਰੀਕੇ ਨਾਲ ਹੀ ਸੱਤ ਕੁ ਮਿੰਟ ਲੱਗਣਗੇ, ਆਪਣਾ ਜੋ ਆਟਾ ਹੈ ਉਹ ਭੁੱਜ ਕੇ ਤਿਆਰ ਹੋ ਜਾਏਗਾ। ਆਟੇ ਨੂੰ ਪੂਰਾ ਲਾਲ ਕਰ ਲੈਣਾ।
ਇਸ ਤਰੀਕੇ ਦੇ ਨਾਲ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀਆਂ ਵੀਡੀਓਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਇੱਥੇ ਜੋ ਫਲੇਮ ਹੈ ਆਪਾਂ ਮੀਡੀਅਮ ਕਰ ਲਈਏ, ਮੀਡੀਅਮ ਤੋਂ ਵੀ ਲੋ ਕਰ ਲਈਏ, ਕਿਉਂਕਿ ਆਪਣਾ ਜੋ ਆਟਾ ਹੈ ਉਹ ਆਲਮੋਸਟ ਭੁੱਜ ਚੁੱਕਿਆ। ਇਸ ਨੂੰ ਥੋੜ੍ਹੇ ਟਾਈਮ ਲਈ ਹੋਰ ਹਿਲਾ ਦਿਓ। ਦੂਸਰੀ ਸਾਈਡ 'ਤੇ ਅਸੀਂ ਪਾਣੀ ਗਰਮ ਰੱਖ ਲਿਆ। ਜੇਕਰ ਆਪਾਂ ਇੱਕ ਕੌਲੀ ਆਟੇ ਦੀ ਲਈਏ ਤੇ ਚਾਰ ਕੌਲੀਆਂ ਆਪਾਂ ਪਾਣੀ ਦੀਆਂ ਗਰਮ ਕਰ ਲੈਣੀਆਂ ਨੇ। ਪਾਣੀ ਪੂਰਾ ਗਰਮ ਹੋਣਾ ਚਾਹੀਦਾ, ਰੂਮ ਟੈਂਪਰੇਚਰ 'ਤੇ ਜਾਂ ਫਿਰ ਠੰਡਾ ਨਹੀਂ ਹੋਣਾ ਚਾਹੀਦਾ। ਤੇ ਇੱਕ ਕੌਲੀ ਭਰੀ ਹੋਈ ਖੰਡ ਦੀ ਆਪਾਂ ਵਿੱਚ ਪਾਤੀ ਹੈ। ਖੰਡ ਆਪਾਂ ਸਾਰੀ ਇੱਕੇ ਵਾਰੀ ਪਾ ਦੇਣੀ ਹੈ। ਤੇ ਇੱਥੇ ਆਪਾਂ ਸੌਗੀ ਤੇ ਕਾਜੂ ਤੇ ਬਦਾਮ ਵਿੱਚ ਐਡ ਕਰ ਦਾਂਗੇ। ਖਾਸ ਧਿਆਨ ਰੱਖਣਾ ਇੱਥੇ ਆਣ ਕੇ ਕਿ ਜੋ ਨਾਰੀਅਲ ਬੂਰਾ ਹੈ ਉਹ ਆਪਾਂ ਬਣਦੇ ਪ੍ਰਸ਼ਾਦ ਦੇ ਵਿੱਚ ਨਹੀਂ ਪਾਉਣਾ। ਨਾਰੀਅਲ ਬੂਰਾ ਬਣਦੇ ਕੜਾਹ ਪ੍ਰਸ਼ਾਦ ਦੇ ਵਿੱਚ ਨਹੀਂ ਪਾਉਣਾ, ਕਿਉਂਕਿ ਨਾਰੀਅਲ ਬੂਰਾ ਬਹੁਤ ਜਲਦੀ ਇਸ ਨੂੰ ਸੇਕ ਲੱਗਦਾ। ਤੇ ਹੁਣ ਅਸੀਂ ਵਿੱਚ ਪਾਤਾ ਪਾਣੀ। ਪੂਰੀਆਂ ਚਾਰ ਕੌਲੀਆਂ ਪਾਣੀ ਦੀਆਂ ਅਸੀਂ ਗਰਮ ਕੀਤੀਆਂ ਸੀ, ਤੇ ਉਹ ਅਸੀਂ ਵਿੱਚ ਐਡ ਕਰਤੀਆਂ ਨੇ। ਤੇ ਵਿੱਚ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਇੱਥੇ ਆਣ ਕੇ ਪ੍ਰਸ਼ਾਦ ਨੂੰ ਬਹੁਤ ਧਿਆਨ ਦੇ ਨਾਲ ਹਿਲਾਉਣਾ ਤਾਂ ਜੋ ਵਿੱਚ ਆਟੇ ਦੀ ਕੋਈ ਵੀ ਢੇਲੀ ਵਗੈਰਾ ਨਾ ਵੱਜੇ। ਇਸ ਤਰੀਕੇ ਨਾਲ ਹਿਲਾਉਂਦੇ ਜਾਓ। ਇੱਕ ਹੱਥ ਚੰਗੀ ਤਰ੍ਹਾਂ ਕੜਾਹੀ ਨੂੰ ਪਾ ਲੈਣਾ ਤੇ ਦੂਸਰੇ ਹੱਥ ਨਾਲ ਕੜਛੀ ਘੁਮਾਉਂਦੇ ਜਾਣਾ ਵਿੱਚ। ਜਿਵੇਂ ਜਿਵੇਂ ਆਟਾ ਭੁੱਜੇਗਾ, ਥੋੜ੍ਹੀਆਂ ਥੋੜ੍ਹੀਆਂ ਵਿੱਚੋਂ ਛਿੱਟਾਂ ਵੀ ਜ਼ਰੂਰ ਉੱਡਣਗੀਆਂ। ਥੋੜ੍ਹਾ ਜਿਹਾ ਧਿਆਨ ਦੇ ਨਾਲ ਦੋਨਾਂ ਸਾਈਡਾਂ ਤੋਂ ਹੀ ਕੜਾਹ ਨੂੰ, ਪ੍ਰਸ਼ਾਦ ਨੂੰ ਹਿਲਾਉਣਾ ਹੈ ਆਪਾਂ। ਜ਼ਰੂਰੀ ਨਹੀਂ ਕਿ ਆਪਾਂ ਇੱਕੇ ਡਾਇਰੈਕਸ਼ਨ ਦੇ ਵਿੱਚ ਹੀ ਹਿਲਾਉਣਾ। ਇਸ ਦੇ ਨਾਲ ਕੋਈ ਵੀ ਆਟੇ ਦੀ ਵਿੱਚ ਢੇਲੀ ਨਹੀਂ ਵੱਜੇਗੀ। ਜਿਵੇਂ ਜਿਵੇਂ ਪਾਣੀ ਵਿੱਚ ਮਿਕਸ ਹੁੰਦਾ ਜਾਏਗਾ ਤੇ ਜੋ ਆਪਣਾ ਕੜਾਹ ਬਣਦਾ ਜਾਏਗਾ ਤੇ ਕੜਾਹੀ ਤੋਂ ਅਲੱਗ ਹੁੰਦਾ ਜਾਏਗਾ। ਇਸ ਤਰੀਕੇ ਦੇ ਨਾਲ ਇੱਥੇ ਆਣ ਕੇ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਏ, ਪਰ ਜੋ ਮਿਹਨਤ ਕਰ ਲਏਗਾ ਉਸ ਦਾ ਜੋ ਪ੍ਰਸ਼ਾਦ, ਕੜਾਹ ਪ੍ਰਸ਼ਾਦ ਬਣ ਕੇ ਬਹੁਤ ਵਧੀਆ ਤਿਆਰ ਹੋਏਗਾ। ਅੱਜ ਅਸੀਂ ਬਣਾ ਕੇ ਤਿਆਰ ਕੀਤਾ ਘਰ ਵਿੱਚ, ਬਹੁਤ ਹੀ ਸਾਰੇ ਖੁਸ਼ ਹੋ ਕੇ ਖਾਣਗੇ। ਗਰਮੀਆਂ ਦਾ ਮੌਸਮ ਆ ਗਿਆ, ਦੁਪਹਿਰ ਵੇਲੇ ਹਰ ਘਰ ਦੇ ਵਿੱਚ ਕੁਛ ਨਾ ਕੁਛ ਨਵੀਂ ਚੀਜ਼ ਬਣਾਈ ਜਾਂਦੀ ਹੈ। ਹਫਤੇ ਦੇ ਵਿੱਚ ਇੱਕ ਵਾਰੀ ਇਸ ਤਰ੍ਹਾਂ ਕੜਾਹ ਪ੍ਰਸ਼ਾਦ ਜ਼ਰੂਰ ਬਣਾ ਕੇ ਖਾਇਆ ਕਰੋ, ਬਹੁਤ ਵਧੀਆ ਹੁੰਦਾ। ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਜਿਵੇਂ ਆਪਣਾ ਪ੍ਰਸ਼ਾਦ ਬਣਦਾ ਜਾ ਰਿਹਾ, ਕੜਾਹੀ ਤੋਂ ਅਲੱਗ ਹੁੰਦਾ ਜਾ ਰਿਹਾ, ਕੜਛੀ ਦੇ ਮਗਰ ਮਗਰ ਆਪਣੇ ਆਪ ਇਸ ਨੇ ਘੁੰਮਣਾ ਸਟਾਰਟ ਕਰ ਦੇਣਾ ਤੇ ਉਦੋਂ ਸਮਝੋ ਆਪਣਾ ਪ੍ਰਸ਼ਾਦ ਬਣ ਕੇ ਰੈਡੀ ਹੋ ਚੁੱਕਿਆ। ਇਸ ਤਰੀਕੇ ਨਾਲ ਲਗਾਤਾਰ ਇਸ ਨੂੰ ਚਲਾਓ। ਘੁੱਟ ਕੇ ਫੜ ਲੈਣਾ ਤੇ ਫਿਰ ਇਸ ਨੂੰ ਥੋੜ੍ਹੀ ਜਿਹੀ ਜਾਨ ਦੇ ਨਾਲ ਹਿਲਾਉਣਾ। ਆਲਮੋਸਟ ਜੋ ਆਪਣਾ ਪ੍ਰਸ਼ਾਦ ਹੈ ਉਹ ਬਣ ਕੇ ਰੈਡੀ ਹੋ ਚੁੱਕਿਆ ਤੇ ਗੈਸ ਨੂੰ ਕਰ ਦਿੰਦੇ ਆ ਬੰਦ ਤੇ ਕੜਾਹੀ ਨੂੰ ਆਪਾਂ ਨੀਚੇ ਰੱਖ ਲੈਂਦੇ ਹਾਂ। ਜੇਕਰ ਤੁਹਾਡੀ ਕੜਾਹੀ ਜ਼ਿਆਦਾ ਭਾਰੀ ਹੈ, ਮਤਲਬ ਭਾਰੇ ਤਲੇ ਵਾਲੀ ਹੈ, ਤਾਂ ਇਸ ਨੂੰ ਅੱਧਾ ਕੁ ਮਿੰਟ ਤੁਸੀਂ ਨੀਚੇ ਉਤਾਰ ਕੇ ਵੀ ਹਿਲਾਉਣਾ, ਜ਼ਰੂਰ ਹਿਲਾਉਣਾ। ਸਾਡੀ ਕੜਾਹੀ ਹੈ ਜੋ ਜ਼ਿਆਦਾ ਭਾਰੀ ਨਹੀਂ ਹੈ ਤੇ ਇਸ ਲਈ ਸਾਨੂੰ ਨੀਚੇ ਉਤਾਰ ਕੇ ਹਿਲਾਉਣ ਦੀ ਜ਼ਰੂਰਤ ਵੀ ਨਹੀਂ। ਹੁਣ ਆਪਾਂ ਇੱਥੇ ਨਾਰੀਅਲ ਬੂਰਾ ਐਡ ਕਰ ਦਾਂਗੇ। ਨਾਰੀਅਲ ਬੂਰਾ ਕੜਾਹੀ ਨੂੰ ਨੀਚੇ ਉਤਾਰ ਕੇ ਹੀ ਪਾਉਣਾ ਹੈ। ਬਣਦੇ ਪ੍ਰਸ਼ਾਦ ਦੇ ਵਿੱਚ ਦੂਸਰੇ ਡਰਾਈ ਫਰੂਟ ਦੇ ਨਾਲ ਐਡ ਇਸ ਨੂੰ ਨਹੀਂ ਕਰਨਾ। ਕੋਈ ਵੀ ਡਰਾਈ ਫਰੂਟ ਤੁਸੀਂ ਪਾ ਸਕਦੇ ਹੋ, ਜੇਕਰ ਨਹੀਂ ਤਾਂ ਬਿਨਾਂ ਡਰਾਈ ਫਰੂਟ ਤੋਂ ਹੀ ਬਹੁਤ ਵਧੀਆ ਲੱਗੇਗਾ। ਆਮ ਤੌਰ 'ਤੇ ਜੇਕਰ ਆਪਾਂ ਦੇਗ ਗੁਰਦੁਆਰੇ ਲੈ ਕੇ ਜਾਂਦੇ ਹਾਂ ਤਾਂ ਕੋਈ ਡਰਾਈ ਫਰੂਟ ਵਿੱਚ ਐਡ ਨਹੀਂ ਕਰਦੇ, ਅਤੇ ਜੇਕਰ ਤੁਸੀਂ ਘਰ ਲਈ ਬਣਾ ਰਹੇ ਹੋ ਤਾਂ ਜ਼ਰੂਰ ਕਰ ਸਕਦੇ ਹੋ, ਇਹ ਆਪਣੀ ਮਰਜ਼ੀ ਹੈ। ਹੁਣ ਅਸੀਂ ਇਸ ਤਰ੍ਹਾਂ ਪਲੇਟ ਦੇ ਵਿੱਚ ਸਰਵ ਕਰ ਦਿਆਂਗੇ। ਤੇ ਇਸ ਵਾਰੀ ਘਰ ਵਿੱਚ ਬਣਾ ਕੇ ਜ਼ਰੂਰ ਵੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਜੋ ਕੜਾਹ ਪ੍ਰਸ਼ਾਦ ਹੈ ਕਿਸ ਤਰ੍ਹਾਂ ਲੱਗਿਆ ਤੇ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ, ਕਮੈਂਟ ਬਾਕਸ ਵਿੱਚ ਇਹ ਵੀ ਜ਼ਰੂਰ ਦੱਸ ਕੇ ਜਾਇਓ। ਉੱਪਰ ਦੀ ਨਾਰੀਅਲ ਬੂਰਾ ਆਪਾਂ ਹੋਰ ਐਡ ਕਰਤਾ। ਲਓ ਜੀ, ਆਪਣਾ ਜੋ ਅੱਜ ਦਾ ਕੜਾਹ ਪ੍ਰਸ਼ਾਦ ਹੈ ਬਣ ਕੇ ਰੈਡੀ ਹੋ ਚੁੱਕਿਆ। ਇਹ ਬਣ ਗਿਆ ਤਿੰਨ ਮੇਲ ਦਾ ਪ੍ਰਸ਼ਾਦ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਇਸੇ ਤਰੀਕੇ ਨਾਲ ਹੀ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਤੇ ਭਰਵਾਂ ਹੁੰਗਾਰਾ ਦਿਓ। Thank you so much.